ਕੀ ਨਾਮ ਆ ਜੀ ਆਪਣਾ?
ਬੱਬਾ ਸਿੰਘ ਹੈ ਜੀ ਮੇਰਾ ਨਾਮ।
ਹਾਂਜੀ ਸਰ, ਤੁਸੀਂ ਜਿਹੜਾ ਕਿ ਡਾਕਖਾਨੇ ਦੇ ਬਾਹਰ ਹੜਤਾਲ ਤੇ ਬੈਠੇ ਆ, ਤੇ ਜਿਹੜਾ ਤੁਸੀਂ ਅੱਜ ਰਕਸ਼ਾ ਬੰਧਨ ਹੈਗਾ, ਉਹ ਵੀ ਤੁਸੀਂ ਇੱਕ ਸੜਕ ਤੇ ਬੈਠ ਕੇ ਮਨਾਇਆ ਵਾ, ਇਹ ਕੀ ਕਾਰਨ ਕੀ ਹੈ? ਤੁਸੀਂ ਕੱਲ੍ਹ ਹੀ ਹੜਤਾਲ ਤੇ ਬੈਠੇ ਆ, ਸਾਰੀ ਕੀ ਮਾਮਲਾ ਕੀ ਹੈ?
ਸਰ, ਮਾਮਲਾ ਇਹ ਆ ਕਿ ਜਿਹੜੇ ਡਾਕ ਵਿਭਾਗ ਦੇ ਉੱਚ ਅਧਿਕਾਰੀ ਆ, ਉਹ ਜੋ ਮੈਂ ਮੰਗ ਰੱਖੀ ਆ, ਮੇਰੀ ਮੰਗ ਪੂਰੀ ਕਰਨ ਹਜੇ ਕੋਈ ਤਿਆਰ ਨਹੀਂ ਗਾ। ਇਸ ਕਰਕੇ ਰਕਸ਼ਾ ਬੰਧਨ ਦੇ ਦਿਨ ਵੀ ਇੱਥੇ ਭੁੱਖ ਹੜਤਾਲ ਤੇ ਡਾਕਖਾਨਾ ਜ਼ਿਲ੍ਹਾ KAPURTHALA ਦੇ ਦਫ਼ਤਰ ਦੇ ਮੂਹਰੇ ਬੈਠੇ ਆ ਕਿ ਬੇਟੀਆਂ ਜਿਹੜੀਆਂ ਉਹ ਰਕਸ਼ਾ ਬੰਧਨ ਵਾਲੇ ਦਿਨ ਵੀ ਰੱਖੜੀ ਲੈ ਕੇ ਇੱਥੇ ਭੁੱਖ ਹੜਤਾਲ ਤੇ ਪਹੁੰਚੀਆਂ ਵਾਂ ਕਿ ਸਾਡੀ ਸੁਣਵਾਈ ਕੋਈ ਨਹੀਂ ਹੋਈ ਅਜੇ।
ਕਿੰਨਾ ਦਿਨ ਹੋ ਗਿਆ ਤੁਹਾਨੂੰ ਬੈਠੇ ਨੂੰ?
ਅੱਜ 13 ਤਰੀਕ ਤੋਂ ਲੈ ਕੇ ਅੱਜ 19 ਤਰੀਕ ਹੋ ਗਈ ਆ, ਅੱਜ ਸੱਤਵਾਂ ਦਿਨ ਹੋ ਗਿਆ ਭੁੱਖ ਹੜਤਾਲ ਨੂੰ।
ਤੇ ਪ੍ਰਸ਼ਾਸਨ ਵੱਲੋਂ ਕਿਸੇ ਨੇ ਕੋਈ ਤੁਹਾਡੀ ਕੋਈ ਸੁੱਧ ਬੁੱਧ ਲਿੱਤੀ?
ਕਿਸੇ ਨੇ ਡਾਕ ਵਿਭਾਗ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਕਿਸੇ ਨੇ ਕੋਈ ਵੀ ਕੋਈ ਗੱਲਬਾਤ ਨਹੀਂ ਸੁਣੀ, ਨਾ ਕਿਸੇ ਨੇ ਆਣ ਕੇ ਕੋਈ ਪੁੱਛਿਆ ਹੀ ਆ।
ਤਾਂ ਹੁਣ ਤੁਸੀਂ ਮੰਗ ਕੀ ਕਰਦੇ ਸਰਕਾਰ ਤੋਂ?
ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਜਿਹੜੀ ਮੇਰੀ ਪਹਿਲਾਂ ਵਾਲੀ ਡਿਊਟੀ ਆ, ਉਹ ਮੈਨੂੰ ਦਿੱਤੀ ਜਾਵੇ, ਜਿਹੜੀ ਮੇਰੀ ਤਨਖਾਹ ਰੋਕੀ ਹੋਈ ਆ, ਉਹ ਮੈਨੂੰ ਦਿੱਤੀ ਜਾਵੇ।
ਕਿੰਨੇ ਮਹੀਨੇ ਦੀ ਤੁਹਾਡੀ ਤਨਖਾਹ ਰੋਕੀ ਪਈ?
ਇਹ ਪਿਛਲੇ ਮਹੀਨੇ ਤੋਂ ਜਿਹੜੀ ਮੇਰੀ ਤਨਖਾਹ ਬੰਦ ਕੀਤੀ ਹੋਈ ਆ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮਨਦੀਪ ਕੌਰ।
ਹਾਂਜੀ ਮਨਦੀਪ ਜੀ, ਕਿੱਦਾਂ ਦੇਖਦੇ ਜੋ ਤੁਸੀਂ ਇੱਕ ਰਕਸ਼ਾ ਬੰਧਨ ਦਾ ਤਿਉਹਾਰ ਬਾਹਰ ਸੜਕ ਤੇ ਬੈਠ ਕੇ ਮਨਾ ਰਹੇ ਆ, ਤਾਂ ਕਿੱਦਾਂ ਦੇਖਦੇ ਕਿ ਸਰਕਾਰ ਦੇ ਦਾਅਵਿਆਂ ਨੂੰ ਕਿੱਦਾਂ ਦੇਖਦੇ?
ਸਾਡੀ ਕੋਈ ਸੁਣਵਾਈ ਨਹੀਂ ਹੋਣ ਡਈ, ਸਾਨੂੰ ਰਕਸ਼ਾ ਬੰਧਨ ਵੀ ਇੱਥੇ ਹੀ ਮਨਾਉਣਾ ਪੈਣ ਡਿਆ ਰੋਡ ਦੇ ਉੱਪਰ ਹੀ। ਅਸੀਂ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ ਵੀ ਸਾਡੀ ਕੋਈ ਸੁਣਵਾਈ ਹੋਵੇ, ਸਾਡੇ ਪਾਪਾ ਨੂੰ ਡਿਊਟੀ ਤੇ ਫੇਰ ਦੁਬਾਰਾ।
ਕੀ ਨਾਮ ਕੀ ਤੁਹਾਡਾ?
ਮਨਦੀਪ ਕੌਰ।
ਤਾਂ ਤੁਹਾਨੂੰ ਲੱਗਦਾ ਕਿ ਸਰਕਾਰ ਤੁਹਾਡੇ ਜਿਹੜੇ ਕਿ ਮੰਗਾਂ ਮੰਨ ਜੂਗੇ?
ਲੱਗਦਾ ਤਾਂ ਨਹੀਂ, ਉਹਨਾਂ ਨੂੰ ਮੰਨਣੀਆਂ ਪੈਣੀਆਂ ਵਾ ਸਰਕਾਰ ਨੂੰ ਮੰਗਾਂ।